ਗੈਂਗਸਟਰ ਫਿਰੌਤੀ ਅਨਸਰਾਂ ਨੂੰ ਫੜਨ ਸੰਬੰਧੀ ਪੁਲਿਸ ਥਾਣੇ ਦੇ ਸਾਹਮਣੇ ਲੱਗਾ ਧਰਨਾ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਸਰਵਣ ਸਿੰਘ ਫੌਜੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਗੈਂਗਸਟਰਾਂ ਨੂੰ ਫੜਨ ਸੰਬੰਧੀ ਥਾਣਾ ਚੋਹਲਾ ਸਾਹਿਬ ਪੁਲਿਸ ਦੇ ਖਿਲਾਫ ਲੱਗਾ ਧਰਨਾ। ਉਹਨਾਂ ਇਹ ਵੀ ਕਿਹਾ ਕਿ ਜੇਕਰ ਪੁਲਿਸ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰਦਾ ਤਾਂ ਅਣਮਿੱਥੇ ਸਮੇਂ ਤੱਕ ਇਹ ਧਰਨਾ ਜਾਰੀ ਰਹੇਗਾ। ਵੱਖ-ਵੱਖ ਧਰਨਾ ਪ੍ਰਦਰਸ਼ਨੀ ਮੋਹਤਬਾਰ ਆਪੋ ਆਪਣੇ ਤਰੀਕੇ ਨਾਲ ਪ੍ਰਚਾਰ ਕਰਦੇ ਹੋਏ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਸਹੀ ਕੰਮ ਕਰਦੇ ਹੋਈ ਤੇ ਜਿਹੜਾ ਸਹੀ ਆਪਾਂ ਹਿੰਦੂ, ਸਿੱਖ, ਮੁਸਲਮਾਨ ਆਪਾਂ ਭਾਈ ਭਾਈ ਆ। ਤੇ ਮਾੜੇ ਅਨਸਰ ਸਾਰੀਆਂ ਕੌਮਾਂ 'ਚ ਹੈਗੇ ਆ, ਉਹ 'ਚ ਉਹ ਕੋਈ ਗੱਲ ਨਹੀਂ। ਉਹ ਆਪਾਂ ਕਹਿੰਦੇ ਵੀ ਕੋਈ ਜਿਹੜਾ ਗਲਤ ਹੈ ਤੇ ਗਲਤ ਨੂੰ ਫਲ ਮਿਲਦਾ, ਉਹ ਕੋਈ ਗੱਲ ਨਹੀਂ। ਜਿਹੜੇ ਗੈਂਗਸਟਰ ਆ, ਗੈਂਗਸਟਰ ਨਹੀਂ ਗੇ, ਇਹ ਗੈਂਗਸਟਰ ਨਹੀਂ ਗੇ। ਲੋਕ ਕਹਿੰਦੇ ਆ ਵੀ ਫਲਾਣੇ ਦਾ ਪੁੱਤ ਬਾਹਰ ਗਿਆ ਤੇ ਤੋਂ ਵੀਹ ਲੱਖ ਮੰਗੋ ਤੇ ਕੋਠੀ ਖੜੀ ਕਰੀਏ ਦਾ ਤੇ ਆਹ ਕੰਮ ਚਲਾਈਏ। ਪੈਸਾ ਕੱਤਾਂ ਕਿਸੇ ਨੇ ਧੀ ਪੁੱਤ ਪੜ੍ਹਾਇਆ, ਕਿਸੇ ਨੇ ਦੁਕਾਨ ਕੱਤਾਂ ਪਾਈ ਆ, ਕਿਸੇ ਨੇ ਕੱਤਾਂ ਪੈਸਾ ਕਮਾਇਆ, ਜਿਹਨੇ ਕਮਾਇਆ ਫਾਇਦਾ ਉਹਨੂੰ ਆ। ਇਹ ਗਲਤ ਗੱਲ ਆ। ਮੰਨਣ ਵਾਲੇ ਨੂੰ ਇਹ ਆ ਕਿ ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ, ਤੇ ਗਾਂਹ ਦੀ ਗਾਂਹ ਦੱਸਣ ਵਾਲੇ ਸਾਡੇ ਵਿੱਚ ਹੀ ਆ, ਇੱਥੇ ਹੀ ਆ। ਮੰਨਣ ਵਾਲਿਆਂ ਨੇ, ਲੈਣ ਵਾਲਿਆਂ ਨੇ ਤੇ ਕੋਠੀਆਂ ਬਣਨ ਵਾਲਿਆਂ ਦੇ ਬੋਲਣੇ ਕਿਸੇ ਦੇ ਨੂੰ ਵੇਖੋ ਕਬੂਤਰ ਆ। ਭਾਵੇਂ ਆਪਾਂ ਜਨਤਾ ਬੋਲੇ, ਸੰਗਤ ਬੋਲੇ, ਆਪਾਂ ਨੂੰ ਕੋਈ ਗੋਲੀ ਮਾਰਦੇ, ਆਪਾਂ ਜਾਨ ਦੇਣ ਨੂੰ ਤਿਆਰ ਆ। ਆਪਾਂ ਨੂੰ ਕੋਈ ਨਾ ਨਹੀਂ, ਆਪਾਂ ਕੋਈ ਪਾਸੇ ਹਟਣ ਵਾਲੇ ਬੰਦੇ ਨਹੀਂ। ਆਪਾਂ ਉੱਥੇ ਸਿਫਾਰਿਸ਼ ਵੀ ਆਪਣਾ ਇਹੋ ਰੋਲ ਆ, ਇਹੋ ਬੋਲੀਦਾ ਵੀ ਵੀਰੋ ਜੇ ਕੋਈ ਲੜਦਾ ਤੇ ਢਾਓ।
ਪੁੱਤ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦੇ ਪੁੱਤ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੁੱਤੀ ਹੋਈ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Chohla Sahib ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਏਕਤਾ ਜਿੰਦਾਬਾਦ, ਪੰਜਾਬ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਦੋਸ਼ੀਆਂ ਨੂੰ ਫੜੋ, ਸਜ਼ਾ ਦਿਓ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸਐਸਪੀ ਤਰਨਤਾਰਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਸਪੀ ਤਰਨਤਾਰਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਾਜ਼ਾਰ ਬਾਜ਼ਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਜ਼ਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਗੋਲੀਆਂ ਚਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਚੋਹਲਾ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਤਰਨਤਾਰਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁੰਦਾ ਵਾ ਦਬਾਅ ਪ੍ਰਸ਼ਾਸਨ ਤੇ, ਲੇਕਿਨ ਜੇ ਅੱਗੇ ਸਿਆਸੀ ਬੰਦਾ ਜਿਹਨੂੰ ਅਸੀਂ ਆਪਣੇ ਦੁੱਖ ਸੁੱਖ ਵਾਸਤੇ ਚੁਣਿਆ ਵਾ ਜਾਂ ਚੁਣਨਾ ਵਾ, ਉਹ ਵੀ ਨਾਲ ਆਣ ਕੇ ਸਾਡੇ ਖਲੋਵੇ, ਇਹਦੇ ਨਾਲ ਸਾਡੀ ਜਿਹੜੀ ਤਾਕਤ ਜ਼ਿਆਦਾ ਵਧੂ। ਸੋ ਮੇਰੇ ਬੇਨਤੀ ਹੈ, ਜਿਹੜੇ ਮੇਰੇ ਵੀਰ ਬੈਠੇ ਆ, ਘੱਟੋ ਘੱਟ ਉਹਨਾਂ ਦੇ ਕੰਨਾਂ ਤੱਕ ਆਵਾਜ਼ ਤੇ ਪਹੁੰਚਾਓ ਯਾਰ, ਜਿੰਨਾ ਤੁਹਾਡੇ ਬਦਲੇ ਲਾਈਨ 'ਚ ਖਲੋ ਕੇ ਤੁਹਾਨੂੰ ਵੋਟਾਂ ਪਾਈਆਂ, ਤੁਹਾਨੂੰ ਏਡੀ ਵੱਡੀ ਕੁਰਸੀ ਲਵਾਈ ਆ, ਘੱਟੋ ਘੱਟ ਅੱਜ ਜੇ ਉਹਨਾਂ ਤੇ ਭੀੜ ਬਣੀ ਆ ਤੇ ਆਣ ਕੇ ਉਹਨਾਂ ਦਾ ਸਾਥ ਤੇ ਦਿਓ। ਜਿਹੜਾ ਪਾਸੇ ਖਲੋ ਕੇ ਤਮਾਸ਼ੇ ਨਾ ਵੇਖੀ ਜਾਓ, ਇਹਦਾ ਮਤਲਬ ਇਹ ਨਹੀਂ ਨਾ ਇਹਦਾ ਮਤਲਬ ਇਹ ਨਹੀਂ ਕੋਈ ਸੱਦਣ ਵਾਲਾ ਹੋਊਗਾ ਤੇ ਫੇਰ ਆਣ ਕੇ ਕਿਸੇ ਦੇ ਕੋਈ ਨਿਆਣੇ ਦਾ ਸ਼ਗਨ ਥੋੜਾ ਕੋਈ ਸੱਦਾ ਕਰਾਵਾਂਗੇ ਕਿਸੇ ਨੂੰ। ਸੋ ਮੇਰੀ ਬੇਨਤੀ ਆ ਵੀ ਆਪਾਂ ਸਾਰੇ ਇਸੇ ਤਰ੍ਹਾਂ ਰਲ ਮਿਲ ਕੇ ਸਾਥ ਦੇਈਏ। ਚਲੋ ਬਹੁਤ ਜ਼ਿਆਦਾ ਸਹਿਯੋਗ ਆ ਬਾਜ਼ਾਰ ਦਾ, ਪਰ ਫਿਰ ਵੀ ਜਿਸ ਹਿਸਾਬ ਨਾਲ ਸੰਗਤ ਹੋਣੀ ਚਾਹੀਦੀ ਆ, ਪਿੰਡ ਦੇ ਹਿਸਾਬ ਨਾਲ, ਬਾਜ਼ਾਰ ਦੇ ਹਿਸਾਬ ਨਾਲ ਸੰਗਤ ਘੱਟ ਆ। ਸੋ ਮੇਰੀ ਇੱਕ ਬੇਨਤੀ ਆ।
ਭਿੰਡੀ ਤੀਹ ਰੁਪਏ ਕਿਲੋ, ਮਿਰਚ ਤੀਹ ਰੁਪਏ ਕਿਲੋ, ਸਾਗ ਲਓ, ਪਾਲਕ ਲਓ, ਤੀਹ ਰੁਪਏ ਕਿਲੋ, ਸਾਗ ਲਓ, ਪਾਲਕ ਲਓ, ਸਾਗ ਤੀਹ ਰੁਪਏ ਕਿਲੋ, ਮਿਰਚ ਤੀਹ ਰੁਪਏ ਕਿਲੋ, ਸਾਗ ਲਓ, ਪਾਲਕ ਲਓ, ਸਾਗ ਦੀ ਗੁੱਛੀ ਦਸਾਂ ਦੀ, ਪਾਲਕ ਦੀ ਗੁੱਛੀ ਵੀਹਾਂ ਦੀ।
ਤਿਆਰੀ ਕਰ ਲੈਣੀ ਚਾਹੀਦੀ ਆਪਾਂ ਨੂੰ।
ਜੇ ਆਪਾਂ ਅੱਜ ਸਾਥ ਨਾ ਦਿੱਤਾ, ਜਿਵੇਂ ਹੁਣੇ ਰਾਮਜੀਤ ਭਾਜੀ ਬੋਲ ਕੇ ਗਏ ਆ ਵੀ ਬਾਜ਼ਾਰ ਦੇ ਕੁਝ ਬੰਦੇ ਚੋਰ ਮੋਰੀਆਂ ਕਰਦੇ ਆ, ਦੁਕਾਨਾਂ ਖੋਲ੍ਹ ਕੇ ਬੈਠੇ ਆ, ਇਹ ਮਤ ਕੋਈ ਸੋਚੇ ਕਿ ਉਹਨਾਂ ਤੱਕ ਉਹਨਾਂ ਦੇ ਫੋਨ ਨਹੀਂ ਆਉਣੇ, ਉਹਨਾਂ ਤੱਕ ਉਹਨਾਂ ਦੇ ਸੁਨੇਹਾ ਨਹੀਂ ਪਹੁੰਚਣੇ। ਜਦੋਂ ਇਹ ਤੁਰੀ ਹੀ ਅੱਗੇ ਵੀ ਇੱਕ ਦਿਨ ਮੈਂ ਗੱਲ ਕੀਤੀ ਸੀ ਕਿ ਜਦੋਂ ਪੰਜਾਬ ਦੇ ਦੋ ਚਾਰ ਬੰਦਿਆਂ ਨੂੰ ਆਈ ਧਮਕੀ ਤੇ ਸਾਰਾ ਬਾਜ਼ਾਰ ਬੜਾ ਆਰਾਮ ਨਾਲ ਬੈਠਾ ਸੀ ਕਿ ਕੋਈ ਗੱਲ ਨਹੀਂ ਯਾਰ, ਸੋਨੂੰ ਜੋਗੀ ਵਾਲੇ ਨੂੰ ਆਈ ਆ, ਫਲਾਣੇ ਨੂੰ ਆਈ ਆ, ਫਲਾਣੇ ਨੂੰ ਆਈ ਆ। ਤਾਂ ਮੈਂ ਕਹਿੰਦਾ ਜਦੋਂ ਮੈਨੂੰ ਆਈ ਸੀ, ਮੈਂ ਆਪ ਸੋਨੂੰ ਕੋਲ ਜਾ ਕੇ ਰਿਅਲਾਈਜ਼ ਕੀਤਾ ਸੀ ਕਿ ਯਾਰ ਮੈਂ ਕਹਿੰਦਾ ਹਾਂ ਕੱਲੀ ਤੈਨੂੰ ਆਈ ਆ, ਪਰ ਮੈਨੂੰ ਵੀ ਆ ਗਈ, ਇਹ ਸਾਰਿਆਂ ਨੂੰ ਆਉਣੀ ਵੇ। ਇਹ ਕੋਈ ਦੁਕਾਨ ਤੇ ਬੈਠਾ ਇਹ ਨਾ ਸੋਚੇ ਕਿ ਮੈਂ ਬਚ ਗਿਆ, ਹੋ ਸਕਦਾ ਆਉਣ ਵਾਲੇ ਸਮੇਂ 'ਚ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਦੀਆਂ ਫਿਰੌਤੀਆਂ ਵੀ ਮੰਗੀਆਂ ਜਾਣ। ਇਹ ਤਿਆਰੀ ਰੱਖ ਲਿਓ। ਇਹਦੇ ਲਈ ਲਾਮਬੰਦ ਹੋਣਾ ਬਹੁਤ ਜ਼ਰੂਰੀ ਹੈ। ਜਿਹੜੇ ਬਾਜ਼ਾਰ ਦੇ ਅਜੇ ਵੀ ਆਪਣੇ ਆਂਢੀ ਗੁਆਂਢੀ ਨਹੀਂ ਆਏ, ਉਹਨਾਂ ਨੂੰ ਵੀ ਇਹ ਸਮਝਾਓ ਕਿ ਵੀਰੋ, ਇਕੱਠ ਦੇ ਵਿੱਚ ਬਹੁਤ ਵੱਡੀ ਬਰਕਤ ਹੁੰਦੀ ਹੈ। ਜੇ ਇਕੱਠ ਆ ਨਾ ਤੇ ਬਹੁਤ ਕੁਝ ਹੋ ਸਕਦਾ, ਜੇ ਇਕੱਠ ਨਾ ਹੋਇਆ ਤੇ ਆਪਾਂ ਕਮਜ਼ੋਰ ਪੈ ਜਾਵਾਂਗੇ। ਬਾਕੀ ਮੇਰੀ ਇੱਕ ਬੇਨਤੀ ਹੋਰ ਹੈ, ਆਪਾਂ ਥੋੜਾ ਜਿਹਾ ਇਸ ਗੱਲ ਦੇ ਉੱਤੇ ਵੀ ਕੰਟਰੋਲ ਕਰੀਏ ਕਿ ਜਿੰਨੇ ਇਸ ਸੰਘਰਸ਼ ਦਾ ਹਿੱਸਾ ਬਣਨਾ, ਸਾਨੂੰ ਨਹੀਂ ਪਤਾ ਉਹਦੀ ਕਿਤੇ ਮੀਟਿੰਗ ਹੈਗੀ ਕਿ ਨਹੀਂ ਹੈਗੀ। ਜੇ ਉਹਨੇ ਹਿੱਸਾ ਬਣਨਾ ਤੇ ਇੱਥੇ ਹਿੱਸੇ 'ਚ ਰਹਿਣਾ ਪਊਗਾ। ਮੈਂ ਰਿਕਾਰਡਿੰਗ ਸੁਣਾ ਦੇਣਾ, ਮੈਂ ਦੋ ਜਗ੍ਹਾ ਜਾਣਾ ਸੀ, ਇੱਕ ਗਿਆਰਾਂ ਵਜੇ, ਇੱਕ ਇੱਕ ਵਜੇ। ਮੈਂ ਠੋਕ ਕੇ ਜਵਾਬ ਦਿੱਤਾ ਵੀ ਭਾਜੀ ਰਾਤ ਸਾਡਾ ਫੈਸਲਾ ਆਇਆ, ਅਸੀਂ ਅੱਜ ਧਰਨੇ 'ਚ ਬਹਿਣਾ, ਤੇ ਜੇ ਆਪਾਂ ਇਹੋ ਜਿਹੀਆਂ ਸਿਆਸਤਾਂ ਕਰਨੀਆਂ ਤੇ ਫਿਰ ਔਖਾ ਹੋ ਜਾਊਗਾ ਜੀ। ਇੱਥੇ ਹਿੱਸਾ ਬਣਾਇਆ ਗਿਆ ਆਪਾਂ ਨੂੰ, ਕੁਛ ਬੰਦੇ ਆਏ ਇੱਥੇ ਬੋਲ ਕੇ ਉਹ ਆਪਦੇ ਸੰਘਰਸ਼ ਦਾ ਹੀ ਘੋੜਾ ਢੰਡੋਰ ਕਰਕੇ ਤੇ ਉਹ ਗਾਂਹ ਚਲੇ ਗਏ। ਜੇ ਸਾਡੇ ਇਸ ਸੰਘਰਸ਼ ਦਾ ਹਿੱਸਾ ਬਣਨਾ ਤੇ ਬਰਾਬਰ ਬਹਿਣਾ ਪਊਗਾ ਜਦੋਂ ਤੱਕ ਅਸੀਂ ਬਵਾਂਗੇ। ਜੇ ਨਹੀਂ ਬਹਿ ਸਕਦੇ ਤੇ ਮੈਂ
ਕਰਦੇ ਜੇ ਪੰਜ ਸੌ ਦੁਕਾਨਦਾਰ, ਜੇ ਪੰਜ ਸੌ ਬੀਬੀ ਦਾ ਹਜ਼ਾਰ ਬੰਦਾ ਬਣ ਜਾਂਦਾ, ਬਣਦਾ ਨਹੀਂ ਬਣਦਾ? ਪੰਜਾਬ 'ਚ ਚੀਕਾਂ ਪੈ ਜਾਂਦੀਆਂ ਨੇ। ਕਿਸੇ ਵਿਦਵਾਨ ਨੇ ਕਿਹਾ, ਕਹਿੰਦਾ ਜਦੋਂ ਧਰਨੇ ਮੁਜ਼ਾਹਰੇ ਦੇ ਵਿੱਚ ਔਰਤ ਤੇ ਬੱਚਾ ਆ ਜਾਵੇ, ਉੱਥੇ ਇਨਕਲਾਬ ਆ ਜਾਂਦਾ।
ਜਾਂ ਸ਼੍ਰੋਮਣੀ ਕਮੇਟੀ ਹੋਣ ਚਾਹੀ ਸੀ, ਇਹ ਵੀ ਭੈਣ ਦੀ ਤੇ ਇੱਕ ਬੱਚੇ ਦੀ ਕੁਰਬਾਨੀ ਤੋਂ ਆਈ ਸੀਗੀ। ਭੈਣਾਂ ਨੂੰ ਪਿੱਛੇ ਨਾ ਰੱਖਿਆ ਕਰੋ। ਇਹ ਕੋਈ ਮੇਲਾ ਨਹੀਂ ਜਿੱਥੇ ਅਸੀਂ ਚੱਲੇ ਆ, ਕੋਈ ਕਹੂਗਾ ਵੀ ਇਹ ਭੈਣਾਂ ਨੂੰ ਨਾਲ ਉਧਰ ਕਿਵੇਂ ਲਈ ਫਿਰਦੇ। ਮੇਲਿਆਂ ਤੇ ਯਾਰ ਅਸੀਂ ਲੈ ਜਾਂਦੇ, ਇੱਥੇ ਕਿਉਂ ਨਹੀਂ ਲਿਆਉਂਦੇ? ਸਾਡੀ ਲੜਾਈ ਆ, ਉਹ ਸਾਡੇ ਤੋਂ ਸਿੱਖਣ, ਉਹ ਸਿੱਖ ਕੇ ਜਾਣ। ਮਾਤਾ ਗੁਜਰੀ ਨੇ ਆਪਦੇ ਬੱਚਿਆਂ ਨੂੰ ਸਿਖਾਇਆ ਸੀ, ਪੋਤਰਿਆਂ ਨੂੰ, ਕਿ ਤੁਹਾਡੇ ਦਾਦੇ ਪੜਦਾਦੇ ਕੀ ਕਰਦੇ ਸੀ, ਉਹਨਾਂ ਅੱਖਾਂ ਨਾਲ ਵੇਖਿਆ ਸੀ। ਇਸ ਕਰਕੇ ਜੇ ਮਾਵਾਂ ਆਉਣ, ਬੱਚੇ ਆਉਣ, ਉਹ ਇੱਥੇ ਸਿੱਖ ਕੇ ਜਾਣ ਕੁਛ ਵੀ ਠੀਕ ਹੈ। ਮੈਂ ਕਿਹਾ ਸਟੇਜ ਸੈਕਟਰੀ ਲਾਗੇ ਆ ਗਏ ਆ, ਮੈਂ ਇਸ ਕਰਕੇ ਤਾਂ ਬੇਨਤੀ ਕਰਦਾ, ਬੜੀ ਦੁੱਖ ਦੀ ਗੱਲ ਹੈ ਇਹ ਜਿਹੜੀ ਘਟਨਾ ਵਾਪਰੀ ਆ। ਪਰਿਵਾਰ ਸ਼ਾਇਦ ਮੈਂ ਪਤਾ ਨਹੀਂ ਕਿੱਥੇ ਬੈਠੇ ਨੇ, ਹਾਂਜੀ ਕੋਈ ਸ਼ਹਿਰ ਆ, ਜਿੱਥੇ ਵੀ ਆ ਉਹਨਾਂ ਦੀ ਹਮਦਰਦੀ ਸਾਡੀ ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਅਸੀਂ ਉਹਨਾਂ ਦੇ ਨਾਲ ਹੈ ਔਰ ਤਨਦੇਹੀ ਦੇ ਨਾਲ ਔਰ ਜ਼ਿੰਮੇਵਾਰੀ ਨਾਲ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਉਹ ਸ਼ੇਰ ਜਿਹੜਾ ਸੁਣਾ ਕੇ ਆਪਣੀ ਜਗ੍ਹਾ ਲਊਂਗਾ। ਕਹਿੰਦਾ
ਆਪਣੇ ਆਪਣੇ ਮੋਹਰ ਪਿੰਡਾਂ ਵਾਲੇ, ਚੋਲੇ ਵਾਲੇ ਉੱਠ ਕੇ ਨਹੀਂ ਆਏ, ਇਹ ਬਾਜ਼ਾਰ ਵਾਲੇ ਵੇਖੋ, ਦੁੱਖ ਆ ਸਾਨੂੰ। ਪਿੰਡ ਤੋਂ ਸਾਡੇ ਬਾਹਰ ਦੇ ਬੰਦੇ ਆਉਣ, ਪਿੰਡਾਂ ਦੇ ਸਾਡੇ ਮੋਹਰ ਆਉਣ, ਮਾੜੀ ਗੱਲ ਆ, ਇਹ ਗੱਲ ਨਹੀਂ ਚਾਹੀਦੀ। ਹੁਣ ਆਪਾਂ ਦੋ ਮਿੰਟ ਨਾਰੇ ਲਾ ਲਈਏ, ਠੰਡੇ ਹੋਏ ਪਏ ਆ, ਆਪਾਂ ਪ੍ਰਸ਼ਾਦੇ ਛਕੀਏ, ਬਾਅਦ ਚ ਆਪਾਂ ਇਹਨਾਂ ਦੀ ਗੱਲਬਾਤ ਸੁਣਾਂਗੇ ਰਾਮਜੀਤ ਹੋਣਾ ਦੀ, ਇਹ ਕੀ ਆਂਦੇ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਸਐਸਪੀ ਸਾਹਿਬ ਮੁਰਦਾਬਾਦ, ਐਸਐਸਪੀ ਸਾਹਿਬ ਮੁਰਦਾਬਾਦ, ਪੰਜਾਬ ਪੁਲਿਸ ਗੁੰਡਾਗਰਦੀ ਗੁੰਡਾਗਰਦੀ। ਹੁਣ ਪ੍ਰਸ਼ਾਦਾ ਛਕੀਏ, ਸਾਰੇ ਲਾਈਨ ਚ ਲਾ ਗਏ, ਸਾਰੇ ਪ੍ਰਸ਼ਾਦਾ ਛਕੋ। ਆਹ ਲੈ ਗਏ ਕਿਉਂ ਨਹੀਂ ਹਾਂਜੀ।
ਉਹ ਸਰਕਾਰਾਂ ਨੇ ਕਰਨੇ ਤਾਂ ਕਰ ਰਹੀ ਉਹ ਵਧੀਆ। ਦੇਖੋ ਸਾਡੇ ਜਥੇਬੰਦੀਆਂ ਵਾਲੇ ਨਾਰਾ ਦਿੰਦੇ ਨਹੀਂ, ਆਪਣੀ ਰਾਖੀ ਆਪ ਕਰੋ।
ਮੈਂ ਕਹੂੰਗਾ ਆਵਾਜ਼ ਦਿਓ, ਤੁਸੀਂ ਕਹਿਣਾ ਸਭ ਹਮ ਏਕ ਹੈ। ਆਵਾਜ਼ ਦੋ, ਆਵਾਜ਼ ਦੋ, ਇਨਕਲਾਬ ਜ਼ਿੰਦਾਬਾਦ। ਉਹ ਪਰਿਵਾਰ ਆ ਹੁੰਦੇ, ਹੋ ਸਕਦਾ ਸੀ ਉਹ ਚੋਲਾ ਕੀ ਪੰਜਾਬ ਹੀ ਛੱਡ ਕੇ ਨਿਕਲ ਜਾਂਦੇ। ਕਰਦਾ ਮਾਰਾ ਬੰਦਾ ਇਲਾਕਾ ਛੱਡ ਜਾਂਦਾ ਜੀ, ਤੇ ਕਿੰਨੇ ਵੀ ਛੱਡ ਛੱਡ ਭੱਜੋਗੇ। ਪੁਲਿਸ ਸੈਕਟਰੀ ਸਾਹਿਬ ਲਾਗੇ ਆ ਗਏ ਆ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਆਇਆ, ਦੋ ਤਿੰਨ ਨਾਰੇ ਲਾਉਂਗਾ, ਨਾਲੇ ਮਾਹੌਲ ਗਰਮ ਕਰ ਲਈਏ, ਨੀਂਦ ਨਾ ਆਵੇ। ਪਰ ਮੈਨੂੰ ਬੜਾ ਵਧੀਆ ਲੱਗਾ, ਸਾਰੇ ਦਾਨੇ ਜੀ ਦਾਨੇ, ਇਹ ਦਾਨਿਆਂ ਦੀ ਪਰੇ ਆ, ਹੁਣ ਜਿੱਤ ਲੋਗੇ। ਤੇ ਜੇ ਆਪਾਂ ਤਮਾਸ਼ਬੀਨ ਦੇ ਬਣ ਕੇ ਇੱਥੇ ਚਲੇ ਜਾਈਏ ਤੇ ਅਗਲੇ ਆਂਦੇ ਇਹ ਤੇ ਤਮਾਸ਼ਾ ਵੇਖਣ ਆਏ ਆ। ਹੁਣ ਹੁਣ ਤੁਸੀਂ ਮੈਦਾਨ ਜਿੱਤ ਲਓ। ਕਿਸਾਨ ਮਜ਼ਦੂਰ ਦੁਕਾਨਦਾਰ ਮੁਲਾਜ਼ਮ ਏਕਤਾ ਜ਼ਿੰਦਾਬਾਦ।
ਕਿਸਾਨ ਮਜ਼ਦੂਰ ਦੁਕਾਨਦਾਰ ਮੁਲਾਜ਼ਮ ਏਕਤਾ ਜ਼ਿੰਦਾਬਾਦ, ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੁਲਿਸ ਮੁਲਾਜ਼ਮ ਹਾਏ ਹਾਏ, ਜ਼ੋਰ ਦੀ ਪਿੱਟੋ ਹਾਏ ਹਾਏ, ਮੈਨੂੰ ਨਹੀਂ ਸੁਣਿਆ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਰਲ ਕੇ ਕਰੋ ਸਿਆਪਾ ਹਾਏ ਹਾਏ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਗੁੰਡਾ ਰਾਜ ਖਤਮ ਕਰੋ, ਖਤਮ ਕਰੋ, ਖਤਮ ਕਰੋ। ਗੁੰਡਾ ਰਾਜ ਖਤਮ ਕਰੋ, ਖਤਮ ਕਰੋ, ਖਤਮ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਗੁੰਡੇ ਲੋਕਾਂ ਨੂੰ ਅਰੈਸਟ ਕਰੋ, ਅਰੈਸਟ ਕਰੋ, ਅਰੈਸਟ ਕਰੋ। ਗੁੰਡੇ ਲੋਕਾਂ ਨੂੰ ਅਰੈਸਟ ਕਰੋ, ਅਰੈਸਟ ਕਰੋ, ਅਰੈਸਟ ਕਰੋ। ਦੋਸ਼ੀ ਲੋਕਾਂ ਨੂੰ ਫਾਹੇ ਲਾਓ। ਜੇ ਇਹ ਨਹੀਂ ਵੀ ਕੋਈ ਕਹੇ ਮੇਰੀ ਮਾਸੀ ਆ ਗਈ ਤੇ ਮੇਰੀ ਮਾਮੀ ਆ ਗਈ ਤੇ ਮੇਰਾ ਮਾਮਾ ਆ ਗਿਆ, ਚਾਚਾ ਆ ਗਿਆ ਤੇ ਮੇਰਾ ਮੁੰਡਾ ਆ ਗਿਆ। ਇਹ ਪਹਿਲਾਂ ਉਹ ਅਨਾਉਂਸਮੈਂਟ ਕਰਵਾ ਦੇਣੇ, ਕੋਈ ਗੱਲ ਨਹੀਂ। ਇਹਦੇ ਲਈ ਇਹਦੇ ਲਈ ਇਹਦੇ ਲਈ ਦੁਕਾਨਾਂ ਨਹੀਂ ਜੇ ਖੁੱਲਣੀਆਂ, ਇੱਥੇ ਬਹਿਣਾ ਪੈਣਾ ਜੇ, ਰਾਤ ਵੀ ਇੱਥੇ ਰਹਿਣਾ ਪੈਣਾ ਜੇ ਕੋਈ ਉੱਠ ਕੇ ਤੁਰ। ਦੇਖਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।